वो चीज़ भी अच्छी है ना, उसके अंदर जिप पड़ा हुआ है।
ਅੱਜ 27 ਦਸੰਬਰ ਹੋ ਗਈ ਤੇ ਸੰਨ 2025 ਤੇ ਦਿਨ ਸ਼ਨੀਵਾਰ ਦਾ, ਤੇ ਸੰਨ 2025 ਤੇ ਚੱਲਦੇ ਪਏ ਆ ਇਸ ਟਾਈਮ ਡਲਹੌਜੀ ਤੋਂ, ਗਾਂਧੀ ਚੌਂਕ ਤੋਂ ਸੁਭਾਸ਼ ਚੌਂਕ ਵਾਲੇ ਪਾਸੇ ਨੂੰ। ਤੇ ਅੰਦਰ ਜਿਹੜਾ ਹੈ ਬਾਜ਼ਾਰ ਦਾ ਕੋਈ ਦ੍ਰਿਸ਼ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ। ਤੇ ਪੂਰਾ ਰਸ਼ ਆ ਤੇ ਟੂਰਿਸਟ ਜਿਹੜਾ ਆਪਣਾ ਸਮਾਨ ਆ ਖਰੀਦਾ ਫਰੋਖੀ ਲਈ ਉਹ ਖਰੀਦੀ ਜਾਂਦੇ ਆ। ਤੇ ਲੋਕ ਜਿਹੜੇ ਆ, ਟੂਰਿਸਟ ਜਿਹੜਾ ਹੈ, ਸਰਦੀ ਦੇ ਵਿੱਚ ਮੋਸਟਲੀ ਉਹੀ ਜਿਹੜੇ ਆਉਂਦੇ, ਅੱਗੇ ਆਉਂਦੇ ਜਾਂਦੇ ਨੇ, ਉਹੀ ਆਉਂਦੇ ਆ, ਕਿਉਂਕਿ ਠੰਡ ਦੇ ਵਿੱਚ ਲੋਕ ਜਿਹੜੇ ਆ ਮੋਸਟਲੀ ਜਿਹੜੇ ਆ ਥੋੜ੍ਹਾ ਝੱਕਦੇ ਆ ਸਰਦੀ ਦੇ ਮੌਸਮ 'ਚ ਆਉਣ ਵਾਸਤੇ। ਉਹਨਾਂ ਨੂੰ ਲੱਗਦਾ ਵੀ ਮੌਸਮ ਜਿਹੜਾ ਹੈ ਉੱਥੇ ਖਰਾਬ ਹੋਏਗਾ ਅੱਜ ਕੱਲ੍ਹ। ਤੇ ਆਪਾਂ ਨੂੰ ਤਾਂ ਠੀਕ ਮਿਲਿਆ ਵੀ 27 ਦਸੰਬਰ ਆ ਤੇ ਕੋਈ ਗੱਲ ਨਹੀਂ। ਸਾਡੇ ਸਗੋਂ ਉੱਧਰ ਧੁੰਦ ਪਈ ਹੋਈ ਆ, ਇੱਧਰ ਬਿਲਕੁਲ ਨਹੀਂ ਹੈਗੀ। ਸਾਫ਼ ਸੁਥਰਾ ਮੌਸਮ ਆ ਤੇ ਟੂਰਿਸਟ ਵੀ ਹੈਗਾ ਆ, ਤੇ ਰੇਟ ਵਾਜਬ ਹੈਗੇ ਆ ਆਫ ਸੀਜ਼ਨ ਦੇ ਉੱਤੇ ਹਰ ਆਈਟਮ ਦੇ ਲਗਭਗ। ਤੇ ਬਾਕੀ ਜਿਹੜਾ ਹੁੰਦਾ ਹੈਗਾ ਜਿਹੜਾ ਕੰਮ ਤੇ ਬਾਕੀ ਜਿਹੜਾ ਸੀਨ ਹੈਗਾ ਕੰਮਾਂ ਕਾਰਾਂ ਦਾ, ਇੱਥੇ ਲੋਕ ਜਿਹੜੇ ਆ, ਮੈਜੋਰਿਟੀ ਲੋਕ ਜਿਹੜੇ ਆ ਉਹ ਨੌਕਰੀ ਪੇਸ਼ਾ ਤੇ ਮਿਹਨਤ ਮਜ਼ਦੂਰੀ ਵਾਲੇ, ਕਿਉਂਕਿ ਜ਼ਮੀਨ ਵਗੈਰਾ ਇੰਨੀ ਹੈ ਨਹੀਂ ਇੱਥੇ ਤੇ ਜਿਹਦੇ ਨਾਲ ਕੋਈ ਖੇਤੀ ਦਾ ਕੰਮ ਚਲਾਇਆ ਜਾ ਸਕੇ। ਕੰਮ ਸਾਰਾ ਜਿਹੜਾ ਹੈ ਮਿਹਨਤ ਮਜ਼ਦੂਰੀ ਦਾ ਹੀ ਇੱਥੇ ਹੈਗਾ ਵਾ। ਸੋ ਲੋਕ ਜਿਹੜੇ ਹੁਣ ਇਹ ਜਿਹੜਾ ਤੁਹਾਨੂੰ ਇਹ ਦ੍ਰਿਸ਼ ਇੱਧਰ ਨਜ਼ਰ ਆ ਰਿਹਾ, ਇਹ ਜਦੋਂ ਆਪਾਂ ਗਾਂਧੀ ਚੌਂਕ ਤੋਂ ਸੁਭਾਸ਼ ਚੌਂਕ ਨੂੰ ਆਉਂਦੇ ਨਾ, ਡਲਹੌਜੀ ਤੋਂ, ਡਲਹੌਜੀ ਦੇ ਅੰਦਰ ਹੀ, ਮਤਲਬ ਸੁਭਾਸ਼ ਚੌਂਕ ਤੋਂ ਗਾਂਧੀ ਚੌਂਕ ਨੂੰ ਜਾਂ ਜਾਂਦੇ ਆ ਜਾਂ ਗਾਂਧੀ ਚੌਂਕ ਤੋਂ ਸੁਭਾਸ਼ ਚੌਂਕ ਨੂੰ ਆਉਂਦੇ ਆ, ਤੇ ਜਿਹੜਾ ਰਸਤੇ ਦਾ ਜਿਹੜਾ ਦ੍ਰਿਸ਼ ਹੈਗਾ, ਉਹ ਇਸ ਤਰ੍ਹਾਂ ਦਾ ਹੈਗਾ। ਤੇ ਬਹੁਤੀਆਂ ਲੰਮੀਆਂ ਚੌੜੀਆਂ ਗਰਾਊਂਡਾਂ ਖੁੱਲ੍ਹੀਆਂ ਇੱਥੇ ਹੈ ਨਹੀਂ ਆ। ਇੱਥੇ ਸਿਰਫ ਉਹੀ ਆ ਵੀ ਸੜਕ ਦਾ ਕੰਢਾ ਹੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਨੀਚੇ ਕਾਫੀ ਡੀਪ ਜਾ ਕੇ ਪਿੰਡ ਵਗੈਰਾ, ਹੋਟਲ ਵਗੈਰਾ ਬਣੇ ਹੋਏ ਆ ਇੱਥੇ। ਜਿਹੜੇ ਲੋਕ ਥੱਲੇ ਜਾ ਕੇ ਰਹਿਣਾ ਚਾਹੁੰਦੇ ਆ, ਉਹ ਰਹਿੰਦੇ ਆ। ਸੋ ਇੱਥੇ ਕਿਸੇ ਲੋਕਲ ਦੇ ਨਾਲ ਗੱਲ ਹੋਈ ਸੀ ਮੇਰੀ, ਮੈਂ ਉਹਨੂੰ ਪੁੱਛਿਆ, ਭਾਈ, ਇਹ ਜਦੋਂ ਤੁਸੀਂ ਬਜ਼ੁਰਗਾਂ ਆਪਣੇ ਤੋਂ ਸੁਣਿਆ ਹੋਣਾ ਵੀ ਇਹ ਜਿਹੜੀ ਡਲਹੌਜੀ ਬਣਨ ਤੋਂ ਪਹਿਲੇ ਇੱਥੇ ਕੋਈ ਲੋਕਲ ਜਿਹੜੇ ਆ ਰਹਿੰਦੇ ਹੋਣਗੇ ਇੱਥੇ, ਪਹਿਲੇ ਵੀ ਵਸੇਵਾ ਹੋਏਗਾ ਲੋਕਾਂ ਦਾ ਇੱਥੇ ਡਲਹੌਜੀ ਬਣਨ ਤੋਂ ਪਹਿਲੇ। ਉਹ ਕਹਿੰਦਾ, ਅਸੀਂ ਤਾਂ ਬਜ਼ੁਰਗਾਂ ਕੋਲ ਇੱਦਾਂ ਸੁਣਿਆ ਵੀ ਇਹ ਸਾਰੀ ਚੰਬਾ ਰਿਆਸਤ ਸੀਗੀ ਤੇ ਬਾਕੀ ਉਸ ਤੋਂ ਬਾਅਦ ਕਹਿੰਦਾ ਸਾਡੀ ਹੋਸ਼ 'ਚ ਵੀ ਗੁਰਦਾਸਪੁਰ ਡਿਸਟ੍ਰਿਕਟ ਜਿਹੜਾ ਹੈ ਰਿਹਾ ਹੈ, ਜਦੋਂ ਇਹ ਪੰਜਾਬ 'ਚ ਹੈਗਾ ਸੀ ਤੇ ਗੁਰਦਾਸਪੁਰ ਜ਼ਿਲ੍ਹਾ ਲੱਗਦਾ ਸੀਗਾ। ਤੇ ਜਿਹੜੀ ਗੱਲ ਹੈਗੀ ਆ ਇੱਥੇ ਅੰਗਰੇਜ਼ਾਂ ਤੋਂ ਪਹਿਲੇ ਵਸੇਵੇ ਦੀ, ਵੀ ਪਹਿਲੇ ਕਿਹੜੇ ਲੋਕ ਇੱਥੇ ਰਹਿੰਦੇ ਸੀਗੇ, ਉਹ ਕਹਿੰਦਾ ਦੱਸਦਾ ਵੀ ਇੱਦਾਂ ਸੀਗਾ ਵੀ ਅੰਗਰੇਜ਼ਾਂ ਨੇ ਮਹਾਰਾਜਾ ਚੰਬਾ ਨੂੰ ਕਿਹਾ ਵੀ ਸਾਨੂੰ ਬੱਕਰੀ ਦੀ ਖੱਲ ਜਿੰਨੀ ਜਗ੍ਹਾ ਦੇ ਦੇ। ਤੇ ਰਾਜਾ ਕਹਿੰਦੇ ਮੰਨ ਗਿਆ ਤੇ ਉਹਨੇ ਦਸਤਖਤ ਕਰ ਦਿੱਤੇ। ਜਿੱਦਾਂ ਉਹਨੇ ਲੋਕਲ ਨੇ ਮੈਨੂੰ ਦੱਸਿਆ ਤੇ ਉਹਨੇ ਅਗਾੜੀ ਅੱਗੇ ਲੋਕਾਂ ਕੋਲ ਸੁਣਿਆ। ਦਸਤਖਤ ਕਰਤੇ ਤੇ ਅੰਗਰੇਜ਼ਾਂ ਨੇ ਜਿਹੜੀ ਬੱਕਰੀ ਸੀਗੀ, ਉਹਦੀ ਖੱਲ ਦਾ ਬਣਾ ਕੇ ਧਾਗਾ ਬੜਾ ਲੰਮਾ ਬਣਾ ਲਿਆ ਉਹਨੇ। ਤੇ ਉਹ ਜਿੰਨੇ ਥਾਂ 'ਚ ਘੁਮਾਇਆ, ਜਿੰਨਾ ਥਾਂ ਵਲਿਆ ਜਾਂਦਾ ਸੀ, ਉਹ ਧਾਗੇ ਨਾਲ ਉਹਨਾਂ ਨੇ ਵਲ ਲਿਆ ਤੇ ਉਹ ਅੰਗਰੇਜ਼ਾਂ ਨੂੰ ਮਿਲ ਗਿਆ। ਜਦੋਂ ਕੋਈ ਗੱਲ ਹੋਈ ਕਿ ਬੱਕਰੀ ਦੀ ਖੱਲ ਜਿੰਨੀ ਥਾਂ ਲੈਣੀ ਸੀ ਉਹਨਾਂ ਨੇ, ਜਿੰਨੇ ਥਾਂ 'ਚ ਖੱਲ ਆ ਜੂਗੀ ਬੱਕਰੀ ਦੀ, ਓਨਾ ਥਾਂ ਅੰਗਰੇਜ਼ਾਂ ਦਾ ਹੋ ਗਿਆ, ਜੋ ਕਹਿੰਦੇ ਮਹਾਰਾਜ ਦੇ ਨਾਲ ਇਹਨਾਂ ਦੀ ਗੱਲ ਹੋਈ ਸੀ, ਡੀਲ ਹੋਈ ਸੀ। ਪਰ ਉਹ ਉਹਨਾਂ ਨੇ ਧਾਗਾ ਬਣਾ ਕੇ ਤੇ ਕਹਿੰਦੇ ਵੀ ਆਹ, ਉਹਨੂੰ ਕਿਹਾ ਵੀ ਮਹਾਰਾਜ, ਆਹ ਤੇ ਇੰਨੇ ਥਾਂ 'ਚ ਆ ਗਿਆ ਹੈਗਾ, ਤੇ ਉਹਨੂੰ ਉਹ ਦੇਣਾ ਪਿਆ ਥਾਂ, ਜਿੱਦਾਂ ਇਹ ਲੋਕਾਂ ਨੇ ਦੱਸਿਆ ਹੋਇਆ। ਕੀ ਸੱਚਾਈ ਹੈ ਇਹ 'ਚ, ਹੁਣ ਮੈਂ ਨਹੀਂ ਕਹਿ ਸਕਦਾ ਇਹਦੇ ਬਾਰੇ 'ਚ, ਪਰ ਇਹ ਇੱਦਾਂ ਦੀ ਗੱਲਬਾਤ ਜਿਹੜੀ ਧਾਰਨਾ ਹੈਗੀ ਹੈ ਲੋਕਲ ਦੇ ਵਿੱਚ ਇੱਥੇ, ਇਹ ਬਣੀ ਹੋਈ ਹੈ।
ਤੇ ਬਾਕੀ ਅੱਜ ਤੋਂ 13 ਸਾਲ ਪਹਿਲੇ ਮੈਂ ਇੱਥੇ ਆਇਆ ਸੀਗਾ ਤੇ ਉਦੋਂ ਤੋਂ ਤੇ ਹੁਣ ਤੋਂ ਕੋਈ ਚੇਂਜ ਬਿਲਕੁਲ ਨਹੀਂ ਹੈਗਾ। ਨਾ ਤੇ ਕੋਈ ਮਾਰਕੀਟ ਐਕਸਪੈਂਡ ਹੋਈ ਆ, ਨਾ ਕੋਈ ਸੜਕਾਂ ਚੌੜੀਆਂ ਹੋਈਆਂ ਤੇ ਨਾ ਘਰਾਂ ਦੇ ਡਿਜ਼ਾਈਨ ਜਿਹੜੇ ਆ ਕੋਈ ਬਦਲੇ ਹੈਗੇ ਆ। ਉਹੀ ਸੀਨ ਹੈ ਜੋ 13 ਸਾਲ ਪਹਿਲੇ ਇੱਥੇ ਹੈਗਾ ਸੀਗਾ। 13 ਸਾਲ ਦਾ ਵਕਫਾ ਬੜਾ ਹੁੰਦਾ ਤੇ 13 ਸਾਲਾਂ ਦੇ ਵਿੱਚ ਬਹੁਤ ਕੁਛ ਚੇਂਜ ਹੋ ਜਾਂਦਾ। ਤੋ ਹੁਣ ਇੱਥੇ ਕੋਈ ਕਰਨ ਕੀ ਲੋਕ, ਦਰਅਸਲ ਸਪੇਸ ਦੀ ਜਿਹੜੀ ਹੈ ਨਾ ਪ੍ਰੋਬਲਮ ਹੈਗੀ, ਜਗ੍ਹਾ ਜਿਹੜੀ ਹੈ ਨਾ ਫਲੈਟ ਹੈ ਨਹੀਂ ਹੈਗੇ ਤੇ ਨਾ ਹੀ ਜਿਹੜੀ ਹੈ ਕਿ ਪਹਾੜਾਂ ਨਾਲ ਛੇੜਛਾੜ ਕੀਤੀ ਜਾ ਸਕਦੀ, ਕਿਉਂਕਿ ਘਰ ਬਣੇ ਹੋਏ ਆ, ਬਿਲਕੁਲ ਨਹੀਂ ਛੇੜਿਆ ਜਾ ਸਕਦਾ ਇੱਥੇ ਪਹਾੜਾਂ ਨੂੰ। ਜਿਉਂ ਦਾ ਤਿਉਂ ਹੈ, ਇੱਦਾਂ ਹੀ ਰੱਖਣਾ ਪੈਣਾ। ਤੇ ਇੱਕ ਗੁਰਦੁਆਰਾ ਸਾਹਿਬ ਵੀ ਹੈ ਇੱਥੇ ਅੰਦਰ ਥੱਲੇ, ਉੱਥੇ ਲੋਕ ਨਤਮਸਤਕ ਹੋਣ ਜਾਂਦੇ ਆ, ਜਿਹੜੇ ਟੂਰਿਸਟ ਵੀ ਕਈ ਆਉਂਦੇ ਜਿਹਨਾਂ ਨੂੰ ਪਤਾ, ਤੇ ਬਾਕੀ ਲੋਕਲ ਲੋਕਾਂ ਨੇ ਤੇ ਜਾਣਾ ਹੀ ਜਾਣਾ। ਜਿੱਦਾਂ ਮੈਨੂੰ ਇੱਥੋਂ ਲੋਕਲ ਬੰਦੇ ਕੋਲ ਇਨਫੋਰਮੇਸ਼ਨ ਜਿਹੜੀ ਆ ਉਹ ਮਿਲੀ ਹੈਗੀ ਆ। ਤੇ ਇੱਦਾਂ ਦੀ ਗੱਲਬਾਤ ਸੀ ਉਹਨਾਂ ਦੇ ਕੋਲੋਂ ਜਿਹੜੀ ਮੈਂ ਸੁਣੀ। ਤੇ ਅਗਾੜੀ ਆਉਣ ਵਾਲਾ ਹੁਣ ਹੈਗਾ ਸੁਭਾਸ਼ ਚੌਂਕ, ਇੱਥੇ ਦਿਖਣ ਡਿਆ ਹੋਣਾ ਤੁਹਾਨੂੰ ਵਿੱਚੋਂ ਜੋ ਉਹ ਅੱਗੇ ਨਜ਼ਰ ਬਿਲਡਿੰਗ ਉਹਦੀ ਸੁਭਾਸ਼ ਚੌਂਕ ਦੀ ਆ। ਚੜ੍ਹਨਾ ਵੀ ਕਾਫੀ ਜਿਹੜਾ ਸੀਗਾ ਔਖਾ ਆ, ਪਹਾੜ ਦੇ ਉੱਪਰ ਤੋਂ ਉਤਰਨਾ ਫੇਰ ਵੀ ਕਾਫੀ ਸੌਖਾ। ਮੇਨ ਗਲੀ ਦੇ ਉੱਤੋਂ ਕੋਈ ਥੱਲੇ ਨੂੰ ਕੋਈ ਵੱਡੇ ਕੋਈ ਰਸਤੇ ਜਿਹੜੇ ਨਹੀਂ ਹੈਗੇ ਇਹਨਾਂ ਕੋਲ, ਛੋਟੇ ਮੋਟੇ ਜਿਹੜੇ ਆਹ ਰਸਤੇ ਹੈਗੇ ਆ। ਵੱਡੀਆਂ ਸੜਕਾਂ ਤੋਂ ਠਾਹ ਨੂੰ ਮਸਾਂ ਬੰਦਾ ਇੱਥੇ ਤੁਰ ਕੇ ਹੀ ਜਾ ਸਕਦਾ। ਫੋਰ ਵੀਲਰ ਤੇ ਟੂ ਵੀਲਰ ਜਿਹੜਾ ਹੈ ਉਹਨੂੰ ਸੜਕ ਦੇ ਕੰਢੇ ਤੇ ਹੀ ਕਿਤੇ ਲਾਉਣਾ ਪੈਂਦਾ, ਘਰ ਤੱਕ ਜਿਹੜਾ ਹੈ ਨਹੀਂ ਖੜ੍ਹਿਆ ਜਾ ਸਕਦਾ, ਕਿਉਂਕਿ ਜਗ੍ਹਾ ਨਹੀਂ ਹੈ ਇੰਨੀ ਖੜ੍ਹਨ ਵਾਸਤੇ। ਇਸ ਕਰਕੇ ਤਮਾਮ ਗੱਡੀਆਂ ਤੁਸੀਂ ਦੇਖਦੇ ਪਏ ਹੋ ਲੱਗੀਆਂ ਹੋਈਆਂ ਇੱਥੇ। ਹਾਂ ਬਈ, ਕੀ ਹਾਲ ਪੁੱਤਰ?
ठीक।
ਕੀ ਕਰ ਰਹੇ ਹੈਂ?
व्लॉगिंग कर रहे हो आप?
हाँ, व्लॉगिंग कर रहे हैं।
नाम बता दो चैनल का।
Sir 1973।
Sir 1973।
हाँ, ठीक। स्पेस नहीं डालना।
हाँ जी, सीधे।
विदाउट स्पेस, SIR 1973।
1973। ठीक।
हाँ, तो ये कुछ ऐसा दृश्य।
ਧੁੱਪ ਸੇਕਦੇ ਪਏ, ਮੌਸਮ ਵਾਹ ਕਮਾਲ ਹੈ ਇੱਥੇ। 27 ਦਸੰਬਰ ਸੰਨ 2025 ਆ ਤੇ ਮੌਸਮ ਜਿਹੜਾ ਬੜਾ ਇੱਕ ਨੰਬਰ ਹੈ, ਚੱਲਦਾ ਪਿਆ।
हर जगह में ये नहीं, कुछ डिफरेंस रहता है।
ਮੌਸਮ ਇੱਕ ਨੰਬਰ ਹੈ। ਟਾਪੋ ਟਾਪ ਦਾ। ਹੋਟਲ ਵਗੈਰਾ ਤੇ ਇੱਥੇ ਕਾਫੀ ਹੈ, ਰਹਿਣ ਦੀ ਪ੍ਰੋਬਲਮ ਨਹੀਂ ਹੈ, ਖਾਣ ਪੀਣ ਦੀ ਪ੍ਰੋਬਲਮ ਨਹੀਂ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ, ਸਿਰਫ ਸਪੇਸ ਦਾ ਥੋੜ੍ਹਾ ਹੈਗਾ। ਤੇ ਅੱਗੇ ਪਿੱਛੇ ਵੀ ਰੁਕ ਸਕਦਾ, ਸੀਜ਼ਨ 'ਤੇ ਬੰਦੇ ਨੇ ਆਉਣਾ, ਉੱਥੋਂ ਤੁਰ ਕੇ ਆ ਜਾਏ ਜਾਂ ਕਿਤੇ ਟੂ ਵੀਲਰ 'ਤੇ ਅੱਗੇ ਆ ਜਾਏ ਤੇ ਚੰਗਾ ਰਹੇਗਾ ਬੰਦਾ। ਗਰਮੀਆਂ 'ਚ, ਸਰਦੀ 'ਚ ਤੇ ਖੈਰ ਕਰ ਗੱਡੀ ਕੋਈ ਐਡਾ ਐਸੋ ਨਹੀਂ, ਮੋਡਰੇਟ ਹੈ, ਬੰਦਾ ਆ ਵੀ ਸਕਦਾ। ਹੁਣ ਲਾਗੇ ਆਪਾਂ ਪਹੁੰਚ ਗਏ ਹਾਂ ਸੁਭਾਸ਼ ਚੌਂਕ ਦੇ, ਤੇ ਉੱਥੋਂ ਅੱਗੇ ਆਪਾਂ ਜਿਹੜਾ ਹੈ ਵਧਦੇ ਹਾਂ ਹੁਣ ਖਜਿਆਰ ਨੂੰ। ਖਜਿਆਰ ਚੱਲਦੇ ਹਾਂ, ਰਾਤ ਰਵਾਂਗੇ ਖਜਿਆਰ ਤੇ ਦੇਖਾਂਗੇ ਦ੍ਰਿਸ਼ ਉੱਥੋਂ ਦੇ ਖਜਿਆਰ ਦੇ, ਮੌਸਮ ਕਿਹੋ ਜਿਹਾ ਉੱਥੇ ਦਾ। ਇੱਥੇ ਜਿਹੜਾ ਸੀਨ ਹੈ ਇਸ ਤਰ੍ਹਾਂ ਦਾ ਦਿਖਦਾ ਪਿਆ ਡਲਹੌਜ਼ੀ ਸੁਭਾਸ਼ ਚੌਂਕ। ਪਾਰਕਿੰਗ ਤਾਂ ਹੈਗੀਆਂ ਛੋਟੀ ਛੋਟੀਆਂ ਬੜੀਆਂ ਸੁਭਾਸ਼ ਚੌਂਕ 'ਚ, ਪਰ ਉਹ ਐਂ ਪੰਜ ਚਾਰ ਗੱਡੀਆਂ ਲੱਗਦੀਆਂ ਨਾਂ ਦੀਆਂ। ਤੇ ਆਹ ਦੇਖੋ ਉੱਥੇ ਕਿੱਦਾਂ ਲਾਇਆ ਹੋਇਆ ਉਹਨਾਂ ਨੇ ਖੋਖਾ, ਖੱਡ 'ਚ ਹੀ ਖੜਾ ਕੀਤੇ ਸੜਕ ਤੇ, ਐਵੇਂ ਲਮਕਾਉਣ ਵਾਲੀ ਗੱਲ ਹੀ ਹੈ। ਥੱਲੇ ਦੋ ਪਿੱਲਰ ਖੜੇ ਕੀਤੇ ਹੋਏ ਆ। ਉੱਦਾਂ ਹੀ ਲਮਕਾਏ ਹੋਏ ਥੱਲੇ ਨੂੰ ਆ ਜਿਹੜਾ ਤੁਸੀਂ ਦੇਖਦੇ ਰਹੇ ਹੋ। ਆਹ ਤੁਹਾਨੂੰ ਮੈਂ ਦਿਖਾਉਂਦਾ ਸਾਈਡ ਤੋਂ ਕਰਕੇ ਕੈਮਰਾ। ਆਹ ਦੇਖਿਓ ਥੱਲੇ ਇਹਦਾ।
ਇਹ ਸੀਨ ਜਿਹੜਾ ਨੀਚੇ ਦੇਖ ਰਹਾ, ਥੱਲੇ ਦੇਖ ਲੈਂਦਾ ਨਾ, ਥੱਲੇ ਦੇਖ ਲੈਂਦਾ ਕਿਆ ਹੈ ਲੋਕਾਂ ਕੋ ਦੱਸਾਂਗੇ ਨਾ ਪਿੰਡ।
ਅੱਛਾ, ਅੱਛਾ, ਅੱਛਾ।
ਵੀਡੀਓ ਦੇਖਣਗੇ ਲੋਕੀ ਵੀ ਹਾਂ ਬਈ।
ਵੀਡੀਓ ਬਣਾ ਰਹੇ।
ਹਾਂ, ਵੀਡੀਓ ਬਣਾ ਰਹੇ ਵੀ ਇੱਦਾਂ ਦਾ ਸਿਸਟਮ ਆ ਉੱਥੇ ਰਹਿਣ ਸਹਿਣ ਲੋਕਾਂ ਦਾ।
ਠੀਕ।
ਤੇ ਜਿਹੜਾ ਬੰਦਾ ਆ ਕੇ ਦੇਖ ਲੈਂਦਾ, ਉਹਦੀ ਗੱਲ ਵੱਖਰੀ ਆ।
ਆਹੋ।
ਹਰ ਲੈ ਰਹਿਣ ਸਹਿਣ ਤੇ 10, 20, 30 ਕਿਲੋਮੀਟਰ ਤੇ ਬਦਲ ਜਾਂਦਾ।
ਹਾਂਜੀ, ਹਾਂਜੀ।
ਹੋਰ ਤੁਸੀਂ ਇੱਥੋਂ ਰਹਿਣ ਵਾਲੇ?
ਹਾਂਜੀ।
ਅੱਛਾ, ਅੱਛਾ, ਲੋਕਲ ਹੈ। ਕੀ ਕੰਮ ਕਰਦੇ?
ਕੁਲੀ ਦਾ, ਆਲ ਰਾਊਂਡਰ।
ਆਲ ਰਾਊਂਡਰ ਪੂਰੇ ਹੈ। ਖੇਤੀ ਖੂਤੀ ਹੁੰਦੀ ਕਿ ਨਹੀਂ ਇੱਥੇ? ਅੱਛਾ, ਗੁੱਡ। ਤੇ ਇਹ ਪਿੰਡ ਥੱਲੇ ਪਿੰਡ ਤੁਹਾਡਾ ਕਿ ਉੱਪਰ?
ਮੇਰਾ ਪਿੰਡ ਇੱਧਰ ਨੀਚੇ ਚਮੇਰਾ ਲੇਕ ਨਹੀਂ ਹੈ?
ਹਾਂ, ਚਮੇਰਾ ਲੇਕ ਹੈਗੀ ਹੈ।
ਉਹਦੇ ਪਿੱਛੇ ਹੈ।
ਅੱਛਾ, ਅੱਛਾ, ਅੱਛਾ।
ਤੁਸੀਂ ਕਿੱਥੋਂ ਆਏ?
ਮੈਂ ਬਟਾਲਾ ਗੁਰਦਾਸਪੁਰ।
ਬਟਾਲਾ, ਬਟਾਲਾ ਮੈਂ ਰਹਿ ਕੇ ਆਇਆ urban estate colony.
Urban estate?
ਆਹੋ।
ਕਿਹੜੀ, ਨਵੀਂ ਕਿ ਪੁਰਾਣੀ?
ਪੁਰਾਣੀ, ਪੁਰਾਣੀ, ਨਵੀਂ।
ਨਵੀਂ? ਨਵੀਂ। ਤੇ ਉੱਥੇ ਤਾਂ ਮੈਂ ਰਹਿੰਦਾ ਯਾਰ। ਉੱਥੇ ਕਿੱਥੇ ਗਏ ਸੀ?
ਉੱਥੇ ਸਰਦਾਰ ਹੈਗਾ ਇੱਕ, ਉਹਦੀ ਬੇਟੀ ਦੀ ਮੈਰਿਜ ਸੀ ਤੇ ਰੋਟੀ।
ਹੈਂ?
ਬੇਟੀ ਦੀ ਮੈਰਿਜ ਸੀ ਨਾ ਉਹਦੀ।
ਬੇਟੀ ਦੀ ਮੈਰਿਜ ਸੀ ਔਰ ਸੁਲਿੰਦਰ ਖਹਿਰਾ?
ਨਹੀਂ, ਸੁਲਿੰਦਰ ਖਹਿਰਾ ਨਹੀਂ, ਹੋਰ ਗੁਰਬਚਨ ਕੀ ਗੁਰਪ੍ਰੀਤ, ਇਹਦੇ ਜਿੱਦਾਂ ਦਾ ਨਾਂ ਹੈ। ਉਹ ਟੀਚਰ ਲੱਗਿਆ ਸਕੂਲ ਵਿੱਚ।
ਅੱਛਾ, ਅੱਛਾ, ਤੇ ਉਹਦਾ ਕੰਮ ਹਲਵਾਈ ਦਾ ਕੰਮ ਵੀ ਕਰਦੇ ਹੋਣੇ ਨਾ?
ਕੁਛ ਸਾਲ ਹੋ ਗਏ।
ਆਹ ਤੇ ਤੁਹਾਨੂੰ ਲੋਕਲ ਹੈਗਾ, ਬਟਾਲਾ ਕਿਹੜਾ ਦੂਰ ਤੁਹਾਡਾ?
ਹਾਂਜੀ, ਹਾਂਜੀ।
ਇਹ ਤਾਂ ਹੈ। ਇਹ ਠੀਕ ਆ, ਵਧੀਆ ਲੱਗਾ ਜਦੋਂ ਫਿਰ ਆਪਣੇ।
ਠਹਿਰੇ ਕਿਹੜੇ ਹੋਟਲ?
ਹਾਂ?
ਠਹਿਰੇ ਕਿਹੜੇ ਹੋਟਲ ਠਹਿਰੇ?
ਠਹਿਰੇ ਉਹ, ਕੀ ਨਾਂ ਹੈ, ਪਿੱਛੇ ਮੈਂ ਬਨੀਖੇਤ ਖਹਿਰਾ, ਅੱਜ ਮੈਂ ਖਜੌਰ ਜਾਣਾ।
ਅੱਛਾ, ਬਨੀਖੇਤ। ਇਕੱਲੇ ਹੀ ਫੈਮਿਲੀ ਨਾਲ?
ਨਾ, ਮੇਰੀ ਫੈਮਿਲੀ ਪਿੱਛੇ। ਹਾਂ। ਤੇ ਠੀਕ ਹੈ ਬਾਈ, ਵਧੀਆ ਕਰੋ ਕੰਮ। ਸੋ ਇਹ ਆ ਗਏ ਜੀ ਆਪਾਂ ਮੁੜ ਉੱਥੇ ਹੀ ST Francis church ਜਿਹੜੀ ਹੈ ਤੇ ਸੁਭਾਸ਼ ਚੌਂਕ ਦੇ ਵਿੱਚ। ਇਹ 1873 ਚ ਜਿਹੜੀ ਦੂਜੀ ਚਰਚ ਹੈਗੀ ਆ, ਉਹ ਜਿਹੜੀ ਹੈ ਕਾਫੀ ਪੁਰਾਣੀ ਹੈਗੀ ਹੈ। ਪਹਿਲੀ ਉਹ ਹੈ, ਇਹਦਾ ਮਤਲਬ ਗਾਂਧੀ ਚੌਂਕ ਵਾਲੀ ਜਿਹੜੀ ਚਰਚ ਹੈਗੀ ਹੈ। ਤੇ ਇਸ ਦਾ ਚਰਚ ਸੀਨ ਜਿਹੜਾ ਕੁਝ ਇਸ ਤਰ੍ਹਾਂ ਦਾ ਹੈ। ਨੇਤਾ ਜੀ ਸੁਭਾਸ਼ ਚੰਦਰ ਬੋਸ, ਇਹਨਾਂ ਦੇ ਨਾਂ ਤੇ ਚੌਂਕ ਹੈ ਜੀ ਇਹ। ਤੋ ਇੱਧਰ ਦਾ ਦ੍ਰਿਸ਼ ਜਿਹੜਾ ਹੈ ਕੁਝ ਇਸ ਤਰ੍ਹਾਂ ਦਾ ਹੈ। Very nice.
Jacket बंद कर, बिना जैकेट के फोटो अच्छा नहीं आता। जैकेट निकाल।
ਸੋ ਐਂਡ ਕਰਦੇ ਹਾਂ ਇੱਥੇ ਵੀਡੀਓ ਦਾ। ਸੋ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੁਭਾਸ਼ ਚੌਂਕ ਡਲਹੌਜੀ ਤੋਂ, ਤਰੀਕ 27 ਦਸੰਬਰ ਸੰਨ 2025। ਬਿਊਟੀਫੁਲ ਮੌਸਮ ਤੇ ਦਿਨ ਤੇ। ਧੰਨਵਾਦ।